ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਜੋ ਮੇਰੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਮ ਰਾਮ, ਜੈ ਹਿੰਦ, ਆਦਾਬ। ਮੇਰੇ ਕੁਝ ਭੈਣਾਂ ਭਰਾਵਾਂ ਦੇ ਮੈਸੇਜ ਆ ਰਹੇ ਆ ਕਿ ਸਾਡਾ ਧੁੰਨੀ ਦੇ ਥੱਲੇ ਵਾਲਾ ਹਿੱਸਾ ਜਿਹੜਾ ਪੇਟ ਘਟ ਨਹੀਂ ਰਿਹਾ ਜਾਂ ਉੱਪਰ ਵਾਲੀ ਜਿਹੜੀ ਚਰਬੀ ਜਿਹੜੀ ਪੇਟ ਦੀ ਆ ਉਹ ਵੱਧ ਰਹੀ ਆ, ਉਹ ਘਟ ਨਹੀਂ ਹੋ ਰਹੀ। ਸਾਈਡ ਦੀ ਚਰਬੀ ਜਿਹੜੀ ਆ ਕਾਫੀ ਵੱਧ ਗਈ ਆ, ਇਹਨੂੰ ਘਟਾਉਣ ਵਾਸਤੇ ਕਿਹੜੀ ਐਕਸਰਸਾਈਜ਼ ਕਰੀਏ? ਤੇ ਦੋਸਤੋ, ਐਕਸਰਸਾਈਜ਼ ਤੁਸੀਂ ਜਿਹੜੀ ਮਰਜ਼ੀ ਕਰੋ, ਪਰ ਉਹਨੂੰ ਤੁਸੀਂ ਰੋਜ਼ਾਨਾ ਕਰਨਾ ਆ। ਸਵੇਰੇ ਸ਼ਾਮ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਜਿਸ ਤਰ੍ਹਾਂ ਅਸੀਂ ਖੇਤ ਵਿੱਚ ਬੀਜ ਬੀਜ ਦਿੰਦੇ ਆ, ਬੀਜ ਕੇ ਘਰ ਵਾਪਸ ਆ ਜਾਂਦੇ, ਨੂੰ ਦੁਬਾਰਾ ਦੇਖਦੇ ਨਹੀਂ ਹੈ, ਤਾਂ ਬੀਜ ਉਹ ਸੁੱਕ ਜਾਂਦੇ ਆ, ਉੱਥੇ ਫਸਲ ਨਹੀਂ ਹੁੰਦੀ। ਇਸੇ ਤਰ੍ਹਾਂ ਜੇ ਤੁਸੀਂ ਅੱਜ ਐਕਸਰਸਾਈਜ਼ ਕੀਤੀ ਆ, ਉਸ ਤੋਂ ਬਾਅਦ ਤੁਸੀਂ ਛੱਡ ਦਿੱਤੀ ਆ, ਤੇ ਉਹ ਤੁਹਾਨੂੰ ਜਿਹੜੀ ਹੈਗੀ ਆ ਪੇਟ ਵਧਣੇ ਸ਼ੁਰੂ ਹੋ ਜਾਣਗੇ, ਸਾਈਡ ਦੀ ਚਰਬੀ ਜਿਹੜੀ ਹੈ ਤੁਹਾਡੀ ਵਧਣੀ ਸ਼ੁਰੂ ਹੋ ਜਾਊਗੀ। ਤੁਸੀਂ ਰੋਜ਼ਾਨਾ ਜਿਸ ਤਰ੍ਹਾਂ ਕਿਸਾਨ ਸਵੇਰੇ ਸ਼ਾਮੀ ਆਪਣੀ ਫਸਲ ਨੂੰ ਚੱਕਰ ਮਾਰਦਾ ਆ ਔਰ ਉਹਨੂੰ ਦੇਖਦਾ ਕਿ ਉਹਦੇ ਵਿੱਚ ਕੀ ਘਾਟ ਹੈਗੀ ਆ, ਸਪਰੇਅ ਕਰਨ ਦੀ ਘਾਟ ਹੈ, ਉਹਨੂੰ ਤੇਲ, ਉਹਨੂੰ ਖਾਦ ਪਾਉਣ ਦੀ ਜ਼ਰੂਰਤ ਆ ਜਾਂ ਉਹਨੂੰ ਪਾਣੀ ਲਾਉਣ ਦੀ ਜ਼ਰੂਰਤ ਆ, ਤੇ ਉਸੇ ਤਰ੍ਹਾਂ ਸਾਡਾ ਸਰੀਰ ਹੈਗਾ ਆ ਕਿ ਅਸੀਂ ਸਰੀਰ ਨੂੰ ਚੰਗੀ ਤਰ੍ਹਾਂ ਮਜ਼ਬੂਤ ਬਣਾਉਣਾ ਹੈ, ਇੱਕ ਸਲਿਮ ਬਣਾਉਣਾ ਹੈ, ਚੰਗਾ ਦੇਖਣ ਪਰਖਣ ਨੂੰ ਵਧੀਆ ਲੱਗਣਾ ਆ, ਤੇ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਖਿਆਲ ਕਰਨਾ ਆ। ਨਾਲ ਹੀ ਅਸੀਂ ਆਪਣੇ ਮੂੰਹ ਨੂੰ ਬੰਦ ਕਰਨਾ ਕਿ ਆਪਣਾ ਮੂੰਹ ਦਾ ਸਵਾਦ ਦੇਖਣ ਵਾਸਤੇ, ਬਣਾਉਣ ਵਾਸਤੇ ਅਸੀਂ ਬਾਜ਼ਾਰ ਵਿੱਚ ਚਲੇ ਜਾਂਦੇ ਆ, ਤਲੀਆਂ ਚੀਜ਼ਾਂ ਖਾਂਦੇ, ਜੰਕ ਫੂਡ ਖਾਂਦੇ, ਫਾਸਟ ਫੂਡ ਖਾਂਦੇ ਆ, ਤੇ ਇਹਨਾਂ ਚੀਜ਼ਾਂ ਨੂੰ ਨਾਲ ਚੀਨੀ ਦਾ ਤੁਸੀਂ ਸੇਵਨ ਜ਼ਿਆਦਾ ਕਰਦੇ ਆ, ਘੱਟ ਕਰਨਾ ਆ। ਇਹਨਾਂ ਚੀਜ਼ਾਂ ਨੂੰ ਛੱਡ ਕੇ ਤੁਸੀਂ ਘਰ ਦੀਆਂ ਸਾਦੀਆਂ ਚੀਜ਼ਾਂ ਖਾਓ, ਨਾਲ ਮੌਸਮੀ ਫਲ ਫਰੂਟ ਖਾਓ ਆਪਣੇ। ਤੁਸੀਂ ਛੋਲੇ, ਭੁੱਜੇ ਛੋਲੇ ਖਾਓ ਜਾਂ ਪੂੰਗਰੇ ਛੋਲੇ ਖਾਓ, ਮੂੰਗੀ ਖਾਓ। ਇਹਨਾਂ ਚੀਜ਼ਾਂ ਨਾਲ ਖਾਣ ਨਾਲ ਤੁਹਾਨੂੰ ਪ੍ਰੋਟੀਨ ਵੀ ਮਿਲੂਗਾ, ਕਾਰਬੋਹਾਈਡਰੇਟ ਵੀ ਮਿਲੂਗੀ, ਪ੍ਰੋਟੀਨ ਮਿਲੂਗਾ। ਇਹ ਚੀਜ਼ਾਂ ਤੁਸੀਂ ਲਾਗੂ ਕਰੋਗੇ ਤੇ ਐਕਸਰਸਾਈਜ਼ ਜੋ ਮਰਜ਼ੀ ਕਰਦੇ ਰਹੋ, ਪਰ ਉਹਦੇ ਨਾਲ ਨਾਲ ਤੁਸੀਂ ਆਪਣੇ ਸਵਾਦ ਦਾ ਦੇਖਣਾ ਕਿ ਅਸੀਂ ਜਿਹੜਾ ਉਹਨੂੰ ਜਿਹੜੀਆਂ ਚੀਜ਼ਾਂ ਤੋਂ ਪਿੱਛੇ ਹਟ ਕੇ ਆਪਣੀਆਂ ਘਰ ਦੀਆਂ ਚੀਜ਼ਾਂ ਨੂੰ ਵਰਤਣਾ ਆ। ਤੇ ਆਓ ਮੈਂ ਉਹ ਤੁਹਾਨੂੰ ਅੱਜ ਚਾਰ ਐਕਸਰਸਾਈਜ਼ ਦੱਸਦਾ ਆ ਕਿ ਇਹ ਐਕਸਰਸਾਈਜ਼ ਤੁਸੀਂ ਲਗਾਤਾਰ ਜਿਹੜੀ ਹੈਗੀ ਆ ਇੱਕ ਮਹੀਨਾ ਕਰਕੇ ਦੇਖਣੀ ਆ, ਕਿ ਤੁਸੀਂ ਮੈਨੂੰ ਕਮੈਂਟ ਬਾਕਸ ਮੇ ਮੇਰੇ ਤੇ Fitbit ਚੈਨਲ Tank ਤੇ ਜ਼ਰੂਰ ਲਿਖ ਕੇ ਭੇਜਿਓ ਕਿ ਮੈਂ ਇੱਕ ਮਹੀਨਾ ਐਕਸਰਸਾਈਜ਼ ਕੀਤੀ ਸੀ ਤੁਹਾਡੇ ਦੱਸੇ ਹੋਈ ਤੇ ਮੇਰੇ ਪੇਟ ਜਿਹੜਾ ਅੰਦਰ ਚਲ ਗਿਆ। ਮੈਂ ਵੀ ਇੱਕ ਚੌਂਹਠ ਸਾਲ ਦਾ ਜਵਾਨ ਆ, ਆਰਮੀ ਜਵਾਨ ਆ, ਕਿ ਮੇਰੀ ਵੀ ਸਿਹਤ ਦੇਖ ਲਓ ਕਿਸ ਤਰ੍ਹਾਂ ਹੈਗੀ ਆ, ਕਿ ਅੱਜ ਦੇ ਜਵਾਨਾਂ ਦੀ ਇਸ ਤਰ੍ਹਾਂ ਦੀ ਸਿਹਤ ਨਹੀਂ ਜਿਸ ਤਰ੍ਹਾਂ ਦੀ ਇਹ ਸਿਹਤ ਬਣਾ ਰੱਖੀ ਆ। ਆਓ ਤੁਸੀਂ ਇਹ ਮੇਰੀ ਐਕਸਰਸਾਈਜ਼ ਨੂੰ ਦੇਖਣਾ ਤੇ ਨਾਲ ਤੁਸੀਂ ਕਰਨਾ ਵੀ ਆ, ਤੇ ਰੋਜ਼ਾਨਾ ਸਵੇਰੇ ਔਰ ਸ਼ਾਮੀ ਜਿਹੜੀ ਐਕਸਰਸਾਈਜ਼ ਮੈਂ ਤੁਹਾਨੂੰ ਦੱਸਣ ਆ, ਇਹਦੇ ਰੋਜ਼ਾਨਾ ਸੌ ਸਵੇਰੇ ਰੈਪੀਟੀਸ਼ਨ ਲਾਉਣੇ ਆ, ਸੌ ਸ਼ਾਮ ਨੂੰ ਰੈਪੀਟੀਸ਼ਨ ਲਾਉਣੇ ਆ। ਅਗਰ ਲਗਾਤਾਰ ਤੁਸੀਂ ਰੈਪੀਟੀਸ਼ਨ ਨਹੀਂ ਲਾ ਸਕਦੇ, ਪੱਚੀ ਪੱਚੀ ਕਰਕੇ ਤੁਸੀਂ ਚਾਰ ਸੈੱਟ ਬਣਾ ਸਕਦੇ ਇਹਦੇ। ਆਓ ਮੈਂ ਤੁਹਾਨੂੰ ਦੱਸਦਾ ਪਹਿਲੀ ਐਕਸਰਸਾਈਜ਼ ਤੁਸੀਂ ਕੀ ਕਰਨੀ ਹੈਗੀ ਆ। ਇਸ ਤਰੀਕੇ ਨਾਲ ਹੱਥ ਉੱਪਰ ਲੈ ਜਾਣੇ ਆ। ਇਹ ਤੁਹਾਡੀ ਜਿਹੜੀ ਆ ਪੇਟ ਦੀ ਥੱਲੇ ਵਾਲੀ ਐਕਸਰਸਾਈਜ਼ ਹੈ, ਇਹਨੂੰ ਪੇਟ ਨੂੰ ਘੱਟ ਕਰਨ ਥੱਲੇ ਵਾਲੇ ਨੂੰ। ਉੱਪਰ ਹੱਥ ਲੈ ਜਾਣੇ ਆ, ਪੂਰੇ ਆਪਣੇ ਜਿਹੜੇ ਆ ਗੋਡੇ ਨੂੰ ਆਪਣੇ ਸਟ੍ਰੈਚ ਕਰਨਾ ਹੈ, ਆਪਣੀ ਅੱਡੀ ਨੂੰ ਟੱਚ ਕਰਨਾ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ। ਇਹ ਤੁਸੀਂ ਪੱਚੀ ਰੈਪੀਟੇਸ਼ਨ ਚਾਰ ਵਾਰ ਵੀ ਲਾ ਸਕਦੇ ਆ। ਨੰਬਰ ਦੋ ਤੇ ਐਕਸਰਸਾਈਜ਼ ਜਿਹੜੀ ਹੈਗੀ ਆ, ਉਹ ਤੁਸੀਂ ਪੇਟ ਦੇ ਉੱਪਰ ਵਾਲੀ ਚਰਬੀ ਜਿਹੜੀ ਤੁਹਾਡੀ ਵਧੀ ਹੋਈ ਆ, ਇਹਨੂੰ ਘੱਟ ਕਰਨ ਵਾਸਤੇ ਉੱਪਰ ਹੱਥ ਲੈ ਜਾਣੇ ਆ ਇਸ ਤਰੀਕੇ ਨਾਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ। ਇਹਦੇ ਵਿੱਚ ਚਾਰ ਸੈੱਟ ਲਾਉਣੇ ਆ ਤੁਸੀਂ। ਤੁਹਾਡੀ ਸਾਈਡ ਦੀ ਚਰਬੀ ਵਧੀ ਹੋਆ ਔਰ ਤੁਸੀਂ ਜੇ ਲੈਂਦੇ ਇਸ ਤਰੀਕੇ ਨਾਲ ਕਰ ਦੇਣਾ ਹੈ, ਇਸ ਤਰੀਕੇ ਨਾਲ। ਇਹ ਵੀ ਤੁਸੀਂ ਸੌ ਕਰਨੇ ਆ। ਕੋਸ਼ਿਸ਼ ਕਰਨੀ ਆ ਤੁਸੀਂ ਆਪਣੇ ਅੱਡੀਆਂ ਨੂੰ ਟੱਚ ਕਰਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ। ਇਹਦੇ ਵੀ ਚਾਰ ਸੈੱਟ ਲਾਉਣੇ ਆ। ਅਗਲੀ ਐਕਸਰਸਾਈਜ਼ ਤੁਹਾਡੀ ਜਿਹੜੀ ਹੈਗੀ ਆ, ਗਰਦਨ ਦੇ ਪਿੱਛੇ ਰੱਖਣਾ ਹੈ ਹੱਥ। ਇਸ ਤਰ੍ਹਾਂ ਗਰਦਨ ਦੇ ਪਿੱਛੇ ਹੱਥ ਰੱਖਣੇ ਆ। ਇਹ ਵੀ ਤੁਸੀਂ ਸੌ ਵਾਰ ਕਰਨਾ ਹੈ। ਪੱਚੀ ਪੱਚੀ ਦੇ ਚਾਰ ਰੈਪੀਟੇਸ਼ਨ ਤੁਸੀਂ ਕਰਨੇ ਆ। ਆਪਣਾ ਗੋਡਾ ਤੇ ਕੋਹਣੀ ਨੂੰ ਤੁਸੀਂ ਟੱਚ ਕਰਨਾ ਹੈ ਪੱਚੀ ਵਾਰ ਇਸ ਤਰੀਕੇ ਨਾਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ।
ਇਹ ਸਨ ਚਾਰ ਐਕਸਰਸਾਈਜ਼। ਤੁਸੀਂ ਵੀਹ ਤੋਂ ਪੱਚੀ ਮਿੰਟ ਰੋਜ਼ਾਨਾ ਸਵੇਰੇ ਉੱਠ ਕੇ, ਗਰਾਊਂਡ 'ਚ ਨਹੀਂ ਜਾ ਸਕਦੇ, ਬਿਨਾਂ ਇਕਵਿਪਮੈਂਟ ਦੇ ਤੁਸੀਂ ਆਪਣੇ ਘਰ ਵਿੱਚ ਹੀ ਇਸ ਐਕਸਰਸਾਈਜ਼ ਨੂੰ ਕਰਕੇ ਆਪਣੇ ਸਰੀਰ ਨੂੰ, ਆਪਣੇ ਪੇਟ ਨੂੰ, ਸਾਈਡ ਦੀ ਚਰਬੀ ਵਧੀ ਹੋਈ ਇਹਨੂੰ, ਪੱਟਾਂ ਦੀ ਚਰਬੀ ਨੂੰ ਤੁਸੀਂ ਘੱਟ ਕਰ ਸਕਦੇ ਹੋ। ਇਹ ਲ- ਰੋਜ਼ਾਨਾ ਲਗਾਤਾਰ ਕਰੋ। ਇਹ ਤੁਹਾਨੂੰ ਵੀਡੀਓ ਚੰਗੀ ਲੱਗੀ, ਮੇਰੇ ਕਮੈਂਟ ਬਾਕਸ ਜ਼ਰੂਰ ਲਿਖ ਕੇ ਭੇਜਣਾ। ਉਹ ਨਾਲ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦਿਓ ਕਿ ਸਰੀਰ ਨੂੰ ਅਗਰ ਮਜ਼ਬੂਤ ਬਣਾਉਣਾ ਆ ਤੇ ਤੁਸੀਂ ਨਾਲ ਲਾਈਕ, ਸ਼ੇਅਰ, ਕਮੈਂਟ ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਗਲੀ ਵੀਡੀਓ ਤੁਹਾਡੇ ਸਰੀਰ ਨੂੰ ਹੋਰ ਵੀ ਮਜ਼ਬੂਤ ਬਣਾਉਣ ਵਾਸਤੇ ਮੈਂ ਲੈ ਕੇ ਆਵਾਂਗਾ। ਉਹਦਾ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ, ਤਾਂ ਕਿ ਤੁਸੀਂ ਜਲਦੀ ਇਸ ਵੀਡੀਓ ਨੂੰ ਦੇਖ ਕੇ ਆਪਣੇ ਸਰੀਰ ਨੂੰ ਤੁਸੀਂ ਮਜ਼ਬੂਤ ਬਣਾ ਸਕਦੇ ਆ ਇਸ ਤਰੀਕੇ ਨਾਲ ਮਜ਼ਬੂਤ। ਤੇ ਸਾਰਿਆਂ ਦਾ ਦੇਖਣ ਧੰਨਵਾਦ। ਜੈ ਹਿੰਦ, ਸਤਿ ਸ਼੍ਰੀ ਅਕਾਲ।